ਔਰ ਰਾਤ ਮੇਰੀ ਮਾਨਯੋਗ ਬੈਨੀਵਾਲ ਸਾਹਿਬ, ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਨੇ ਪੰਜਾਬ ਦੇ, ਕੱਲ ਰਾਤੀ ਲੇਟ ਨਾਈਟ ਫੋਨ ਆਇਆ, ਸਵੇਰੇ ਹੀ ਮੈਨੂੰ ਇਹਨਾਂ ਨੇ ਦੱਸਿਆ ਆ, ਹਲੇ ਮੈਂ ਫੋਨ ਕਰਨੇ ਵੀ ਬਾਕੀ ਆ ਕਿ ਚੰਦ ਸਾਥੀ ਜਿਹੜੇ ਆ, ਜਿਹੜੇ ਬਹੁਜਨ ਸਮਾਜ ਲਈ ਦਰਦਮੰਦ ਵਾ, ਜਿਹੜੇ ਜਿਨ੍ਹਾਂ ਨੂੰ ਅਸੀਂ ਭੈਣ ਜੀ ਨਾਲ ਜਿੱਥੇ ਉਹਨਾਂ ਨੂੰ ਮੁਬਾਰਕਬਾਦ ਵੀ ਕਰਾਉਣੀ ਆ, ਉਹ ਵੀ ਸਾਥੀਆਂ ਦੇ ਨਾਲ ਆਪਾਂ ਟੀਮ ਸਮੇਤ ਜਾਣਾ ਆ, ਉਹਨਾਂ ਦੀ ਤਿਆਰੀ ਕਰਾਵਾਂਗੇ। ਅੱਜ ਮੈਂ ਤੁਹਾਡੇ ਪ੍ਰੋਗਰਾਮ ਤੋਂ ਬਾਅਦ ਬੈਠ ਕੇ ਮੈਂ ਕੁਝ ਸਾਥੀਆਂ ਨਾਲ ਚਰਚਾ ਕਰਾਂਗਾ। ਮਾਨਯੋਗ ਗੁਰਦਿਆਲ ਬੌਧ ਸਾਹਿਬ, ਮਾਨਯੋਗ ਹਰਬਿਲਾਸ ਝਿੰਗੜ ਜੀ, ਔਰ ਅਠਾਰਾਂ ਉੱਨੀ ਮੇਰੀ ਚੰਡੀਗੜ੍ਹ ਹੈ, ਇੱਕੀ ਤਰੀਕ ਮੇਰੀ ਫਿਰ ਲੁਧਿਆਣੇ ਆ, ਬਾਈ ਤਰੀਕ ਮੇਰੀ ਗੁਰਦਾਸਪੁਰ ਤੇ ਸ਼੍ਰੀ ਹਰਗੋਬਿੰਦਪੁਰ ਹੈ, ਤੇਈ ਤਰੀਕ ਮੇਰੀ ਪਠਾਨਕੋਟ ਤੇ ਬਟਾਲੇ ਆ, ਚੌਵੀ ਤਰੀਕ ਮੇਰੀ ਅੰਮ੍ਰਿਤਸਰ ਤੇ ਤਰਨਤਾਰਨ ਹੈ। ਇਦਾਂ ਲਗਾਤਾਰ ਲੱਗਿਆ ਹੋਇਆ। ਹੁਣ ਸਵਾਲ ਇਹ ਹੈ, ਮੈਂ ਸ਼ਡਿਊਲ ਕਿਉਂ ਦੱਸਿਆ ਤੁਹਾਨੂੰ ਆਪਣਾ? ਇਹ ਸ਼ਡਿਊਲ ਕਿਉਂ ਦੱਸਿਆ ਤੁਹਾਨੂੰ? ਪਿਛਲੇ ਤਿੰਨ ਸੌ ਪੈਂਹਠ ਦਿਨ ਵੀ ਇੱਦਾਂ ਹੀ ਸੀ, ਉਸ ਤੋਂ ਪਿਛਲੇ ਤਿੰਨ ਸੌ ਪੈਂਹਠ ਦਿਨ ਵੀ ਇੱਦਾਂ ਹੀ ਸੀ, ਅਗਲੇ ਵੀ ਤਿੰਨ ਸੌ ਪੈਂਹਠ ਦਿਨ ਇੱਦਾਂ ਹੀ ਰਹਿਣੇ ਆ। ਆਪਣੇ ਜ਼ਿਲ੍ਹੇ ਨੂੰ ਇੰਨਾ ਸਮਾਂ ਨਹੀਂ ਮੈਂ ਦਿੰਦਾ ਜਿੰਨਾ ਪੂਰੇ ਪੰਜਾਬ ਦੇ ਵਿੱਚ ਦਿੰਦਾ। ਔਰ ਉਹਦੇ ਉਹਦਾ ਨਤੀਜਾ ਕੀ ਆ, ਤੁਸੀਂ ਦੇਖ ਰਹੇ ਆ ਕਿ ਬਠਿੰਡਾ, ਸੰਗਰੂਰ ਕਿੱਥੇ ਕਿੱਡੇ ਕਿੱਡੇ ਇਕੱਠ ਹੋ ਰਹੇ ਆ ਪਾਰਟੀ ਦੇ। ਔਰ ਪਰ ਆਹ ਹਲਕਾ ਜਿਹੜਾ ਸਾਡੇ ਇਹ ਇਲਾਕੇ ਹੈਗੇ ਆ ਜਿੱਥੋਂ ਛੇਤੀ ਰਿਜ਼ਲਟ ਆ ਸਕਦਾ ਆ, ਮਾਨਯੋਗ ਪ੍ਰਭਾਰੀ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਤੁਹਾਡੇ 'ਚ ਇਹ ਗੱਲ ਰੱਖੀ ਆ ਕਿ ਸਾਨੂੰ ਆਪਣੀ ਜਿਹੜੀ ਆ ਆ ਇਹ ਹਾਥੀ ਹਾਥੀ ਵਾਲੀ ਖਾਂਦੇ ਪੀਂਦੇ ਸੌਂਦੇ ਉੱਠਦੇ ਬਹਿੰਦੇ, ਜੇ ਰਾਜ ਸੱਤਾ ਪ੍ਰਾਪਤ ਕਰਨੀ ਆ ਤਾਂ ਇਹਨੂੰ ਰੰਗ ਨੀਲਾ ਕਰਨਾ ਪੈਣਾ, ਨੀਲਾ ਰੰਗ ਕਰਨਾ ਪੈਣਾ ਆ। ਇਹ ਹਾਥੀ ਹਾਥੀ ਹੀ ਬੋਲਣਾ ਬੋਲੇ, ਹਾਥੀ ਹਾਥੀ ਹੀ ਬੋਲੇ। ਜਿੱਦਾਂ ਕਿਸੇ ਮਿਸ਼ਨ ਨੂੰ ਪਾਣਾ ਹੋਵੇ, ਰੱਬ ਨੂੰ ਕਹਿੰਦੇ ਪਾਣਾ ਹੋਵੇ ਤਾਂ ਤੇਰਾ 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 ਹੀ ਤੇਰਾ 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 ਬੋਲਣਾ ਪੈਂਦਾ। ਤੇ ਜੇ ਰਾਜ ਸੱਤਾ ਪਾਉਣੀ ਆ ਤਾਂ ਜਿਹੜੀ ਮਾਨਯੋਗ ਬੈਨੀਵਾਲ ਸਾਹਿਬ ਨੇ ਤੁਹਾਨੂੰ ਗੱਲ ਸਮਝਾਈ ਆ, ਤੁਹਾਨੂੰ ਹਾਥੀ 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 ਕਹਿਣੀ ਪਊਗੀ। ਕਿੱਥੇ ਕਹਿਣੀ ਪਊਗੀ, ਕਿਉਂ, ਕਿੱਦਾਂ ਕਹਿਣੀ ਪਊਗੀ? ਤੁਸੀਂ ਹਰ ਹਲਕੇ ਦੇ ਪੰਜ ਦਸ ਸਾਥੀ, ਤੁਹਾਨੂੰ ਆਪਣੀ ਯੋਜਨਾਬੰਦੀ ਬਣਾਉਣੀ ਪਊਗੀ। ਯੋਜਨਾਬੰਦੀ ਬਣਾ ਕੇ ਪਿੰਡ ਵੰਡਣੇ ਪੈਣਗੇ ਕਿ ਆਹ ਦਸ ਪਿੰਡ ਮੇਰੇ, ਆਹ ਵੀਹ ਪਿੰਡ ਮੇਰੇ, ਆਹ ਤੀਹ ਪਿੰਡ ਮੇਰੇ। ਇਹਨਾਂ ਤੀਹਾਂ ਪਿੰਡਾਂ ਦੀ ਹਰ ਗਲੀ 'ਚ ਹਾਥੀ ਹਾਥੀ ਕਰਾਉਣੀ ਤੇ ਔਰ ਉੱਥੇ ਇਦਾਂ ਦੀ ਯੂਨਿਟ ਬਣਾ ਕੇ ਆਣੀ ਕਿ ਸਾਡੇ ਜਾਣ ਤੋਂ ਬਾਅਦ ਪਿੰਡ 'ਚੋਂ ਹਾਥੀ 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 ਕਰੀ ਜਾਣ। ਉਹ ਕੰਮ ਹੁਣ ਕਰਨਾ, ਕਿਉਂਕਿ ਮੂਹਰੇ ਲੋਕ ਸਭਾ ਦੀਆਂ ਚੋਣਾਂ ਆ, ਬਹੁਤ ਸਾਰੇ ਹਲਕਿਆਂ ਦੇ ਵਿੱਚ ਮੈਂ ਦੇਖਿਆ ਕੰਮ ਸ਼ੁਰੂ ਹੋ ਚੁੱਕਾ ਆ ਔਰ ਬੜੀ ਤੇਜ਼ੀ ਨਾਲ ਅੱਗੇ ਚੱਲ ਰਿਹਾ। ਕੁਝ ਫਿਰ ਵੀ ਜਿੱਥੇ ਕਿਤੇ ਕਮੀ ਪੇਸ਼ੀ ਆ, ਤੁਸੀਂ ਇਹਨੂੰ ਮਿਲ ਜੁਲ ਕੇ ਦੂਰ ਕਰ ਲੈਣਾ ਹੈ। ਜੇ ਅਸੀਂ ਜੋ ਅਸੀਂ ਸੋਚਿਆ ਕਿ ਜੇ ਚੌਵੀ ਦੇ ਵਿੱਚ ਤੁਸੀਂ ਹਾਥੀ ਵਾਲਾ ਖਾਤਾ ਖੋਲ੍ਹਦੇ ਹੋ, ਮਿਲ ਜੁਲ ਕੇ ਹਾਥੀ ਵਾਲਾ ਖਾਤਾ ਖੋਲ੍ਹਦੇ ਹੋ, ਪਿਛਲੇ ਅਠਾਈ ਸਾਲ ਤੋਂ ਹਾਥੀ ਦਾ ਖਾਤਾ ਨਹੀਂ ਖੁੱਲਿਆ ਪਾਰਲੀਮੈਂਟ ਦੇ ਵਿੱਚ। ਆਖਰੀ ਵਾਰੀ ਹਾਥੀ ਵਾਲਾ ਖਾਤਾ ਉੱਨੀ ਸੌ ਛਿਆਨਵੇਂ ਦੇ ਵਿੱਚ ਬੰਦ ਹੋ ਗਿਆ ਸੀ, ਜਦੋਂ ਤਿੰਨ ਐਮਪੀ ਜਿੱਤੇ ਸੀ। ਅਸੀਂ ਇਸ ਕੋਸ਼ਿਸ਼ ਵਿੱਚ ਵਾਂ ਕਿ ਇਸ ਵਾਰੀ ਮਾਨਯੋਗ ਬੈਨੀਵਾਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਹੋਰ ਮਜ਼ਬੂਤ ਕਰੀਏ ਔਰ ਪੰਜਾਬ ਦੀ ਧਰਤੀ ਤੇ ਐਮਪੀ ਵਾਲਾ ਵੀ ਖਾਤਾ ਖੋਲੀਏ। ਜੇ ਤੁਸੀਂ ਐਮਪੀ ਵਾਲਾ ਖਾਤਾ ਖੋਲ ਗਏ, ਤਿੰਨ ਕਰੋੜ ਪੰਜਾਬੀਆਂ 'ਚ ਇੱਕ ਗੱਲ ਜਾਣੀ ਆ ਕਿ ਯਾਰ ਹਾਥੀ ਵਾਲੇ ਤਾਂ ਜਿੱਤਣ ਲੱਗ ਪਏ ਆ, ਐਤਕੀ ਹਾਥੀ ਨੂੰ ਨਾ ਦੇਖੀਏ, ਹਾਥੀ ਵਾਲੇ ਜਿੱਤਣ ਲੱਗ ਪਏ ਆ, ਐਤਕੀ ਹਾਥੀ ਵਾਲਿਆਂ ਨੂੰ ਨਾ ਦੇਖੀਏ। ਜਿੱਦਣ ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ, ਤੁਹਾਡਾ ਰਾਜ ਸੱਤਾ 'ਚ ਹੱਥ ਪੈਣਾ ਪੈਣਾ ਹੀ ਪੈਣਾ ਆ। ਉਹ ਹੱਥ ਤੁਹਾਡਾ ਰਾਜ ਸੱਤਾ ਨੂੰ ਪੈ ਜਾਏ। ਜਿਸ ਰਾਜ ਸੱਤਾ ਨੂੰ ਹੱਥ ਪਾਉਣ ਦੇ ਲਈ ਗੁਰੂ ਰਵਿਦਾਸ ਜੀ ਮਹਾਰਾਜ ਸਾਢੇ ਛੇ ਸੌ ਸਾਲ ਪਹਿਲਾਂ ਪਹਿਲਾਂ ਲੱਗੇ ਕਿ ਗੁਲਾਮੋ ਗੁਲਾਮੀ ਛੱਡੋ, ਪਰਾਧੀਨਤਾ ਪਾਪ ਹੈ, ਆਓ ਰਾਜ ਸੱਤਾ ਨੂੰ ਹੱਥ ਪਾਈਏ, ਐਸਾ ਚਾਹੋ ਆਓ ਰਾਜ ਸੱਤਾ ਨੂੰ ਹੱਥ ਪਾਈਏ, ਬੇਗਮਪੁਰਾ ਸ਼ਹਿਰ ਕੋ ਨਾਓ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੀ ਮੇਰੇ ਮਗਰ ਆ ਜਾਓ, ਆ ਜਾਓ ਰਾਜ ਸੱਤਾ ਨੂੰ ਹੱਥ ਪਾਈਏ, ਇਹਨੇ ਗਰੀਬ ਸਿੱਖਣ ਕੋ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਐ ਮੇਰੇ ਬਹੁਜਨ ਸਮਾਜ ਦੇ ਲੋਕੋ, ਆਪਣੀ ਝੁੱਗੀ ਦੀ ਕੰਧ ਤੇ ਲਿਖ ਕੇ ਆਓ, ਕੰਧ ਤੇ ਰਾਜ ਸੱਤਾ ਨੂੰ ਹੱਥ ਪਾਈਏ। ਅੱਜ ਵੀ ਬਾਬਾ ਸਾਹਿਬ ਅੰਬੇਡਕਰ ਐ ਉਂਗਲੀ ਕਰਕੇ ਖੜਾ ਹਰ ਗਲੀ ਹਰ ਚੌਂਕ ਦੇ ਵਿੱਚ ਕਿ ਆਓ ਰਾਜ ਸੱਤਾ ਨੂੰ ਹੱਥ ਪਾਈਏ। ਸਾਹਿਬ ਕਾਂਸ਼ੀ ਰਾਮ ਜੀ ਆਏ, ਕਹਿੰਦੇ ਜੇ ਮੇਰੇ ਵਾਲੇ ਬੰਦੇ ਬਣ ਜਾਣ ਰਾਜ ਸੱਤਾ ਨੂੰ ਤਾਂ ਐ ਹੱਥ ਪਾ ਲਈਏ। ਬੋਲੋ, ਜੇ ਮੇਰੇ ਵਾਲੇ ਬੰਦੇ ਬਣ ਜਾਣ ਅਸੀਂ ਰਾਜ ਸੱਤਾ ਨੂੰ ਐ ਹੱਥ ਪਾ ਲਈਏ। ਜਿੱਦਾਂ ਮਾਨਯੋਗ ਬੈਨੀਵਾਲ ਸਾਹਿਬ ਨੇ ਕਿਹਾ, ਸਾਡੇ ਵਿੱਚ ਬੰਦੇ ਤਾਂ ਬਹੁਤ ਸਾਰੇ ਬਣੇ, ਲੇਕਿਨ ਵਿੱਚ ਕਿਸੇ ਕਿਸੇ ਦੇ ਕੀੜਾ ਹੋ ਚੱਲ ਪੈਂਦਾ ਆ ਜਾਨਵਰ ਵਾਲਾ। ਉਹ ਜਦੋਂ ਜਾਨਵਰ ਵਾਲਾ ਕੀੜਾ ਚੱਲਦਾ ਫਿਰ ਉਹ ਸੋਸ਼ਲ ਮੀਡੀਆ ਤੇ ਨਜ਼ਰ ਆਉਂਦਾ, ਉਹ ਟਿਕ ਟਿਕ ਉਹਦੀ ਨਜ਼ਰ ਆਉਂਦੀ ਆ, ਜਾਨਵਰ ਨਜ਼ਰ ਆਉਂਦਾ ਉਹਦੇ ਚੋਂ, ਕਿਉਂਕਿ ਜਾਨਵਰ ਕਿਆ ਹੁੰਦਾ, ਮਾਲਕ ਨਾਲ ਹੱਥ ਲਾ ਕੇ ਤਿਆਰ ਕਰ ਦੋ, ਆਪੇ ਫੇਰ ਗੰਦ ਪਾ ਦਿੰਦਾ। ਤਾਂ ਮਾਨਯੋਗ ਬੈਨੀਵਾਲ ਸਾਹਿਬ ਨੇ ਬੜੇ ਵਿਸਥਾਰ ਨਾਲ ਸਮਝਾਇਆ ਕਿ ਜਿੱਦਾਂ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਕਿ ਜੇ ਅਸੀਂ ਬੰਦੇ ਬਣ ਜਾਈਏ, ਅਸੀਂ ਇਹਨਾਂ ਰਾਜ ਕਰਦੀਆਂ ਪਾਰਟੀਆਂ ਦੇ ਲੋਕਾਂ ਨੂੰ ਬੰਦੇ ਦੇ ਪੁੱਤ ਬਣਾ ਦਿਆਂਗੇ। ਇਹ ਗੱਲ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਨ੍ਹਾਂ ਨੇ ਠੋਕ ਕੇ ਮੰਨੀ, ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਮੰਨੀ। ਭੈਣ ਕੁਮਾਰੀ ਮਾਇਆਵਤੀ ਜੀ ਚਾਰ ਚਾਰ ਵਾਰੀ ਮੁੱਖ ਮੰਤਰੀ ਬਣੇ। ਬਾਈ ਸੌ ਸਾਲਾਂ ਦੀ ਗੁਲਾਮੀ ਤੋਂ ਬਾਅਦ, ਰਾਜਾ ਬਹਿਦਰਥ ਦੇ ਕਤਲ ਤੋਂ ਬਾਅਦ, ਰਾਜਾ ਪੁਸ਼ਪ ਸੰਘਮਿੱਤਰਾ ਦੀ ਮਨੂ ਸਮ੍ਰਿਤੀ ਤੋਂ ਬਾਅਦ ਜਿਸ ਦੇਸ਼ ਦੇ ਵਿੱਚ ਬਹੁਜਨਾਂ ਦਾ ਰਾਜਾ ਬਣਿਆ, ਜੇ ਕੋਈ ਰਾਜਾ ਬਣਿਆ ਯੁੱਧ ਲੜ ਕੇ ਬਣਿਆ, ਵੋਟਾਂ ਨਾਲ ਯੁੱਧ ਲੜ ਕੇ ਬਣਿਆ, ਉਸ ਰਾਜੇ ਦਾ ਨਾਮ ਆ ਭੈਣ ਕੁਮਾਰੀ ਮਾਇਆਵਤੀ। ਕਿਉਂਕਿ ਉੱਤਰ ਪ੍ਰਦੇਸ਼ ਦੇ ਲੋਕ ਸਾਹਿਬ ਕਾਂਸ਼ੀ ਰਾਮ ਦੀ ਗੱਲ ਮੰਨ ਕੇ ਬੰਦੇ ਬਣੇ, ਬੰਦੇ ਬਣੇ, ਬੰਦਿਆਂ ਨੇ ਫੌਜ ਬਣਾਈ, ਫੌਜ ਪਿੰਡ ਪਿੰਡ ਬਣਾਈ, ਫੌਜ ਗਲੀ ਗਲੀ ਬਣਾਈ, ਤੇ ਉਹ ਫੌਜਾਂ ਚਾਰ ਫੁੱਟ ਦੇ ਪਰਦੇ ਦੇ ਪਿੱਛੇ ਖੜ ਕੇ ਠਾ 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 ਬਟਨ ਦੱਬਣ ਲੱਗੀਆਂ, ਤੇ ਬਟਨ ਦਾ ਨਾਂ ਸੀ ਹਾਥੀ ਵਾਲਾ ਬਟਨ। ਪਰ ਅਸੀਂ ਪੰਜਾਬ ਦੇ ਦੇਸੀ ਘੇ ਖਾਣੇ ਵਾਲੇ ਪਿੱਛੇ ਰਹੇ, ਅਸੀਂ ਪੰਜਾਬ ਦੇ ਦੇਸੀ ਘੇ ਖਾਣੇ ਵਾਲੇ ਪਿੱਛੇ ਰਹਿ ਗਏ। ਅੱਜ ਭੈਣ ਮਾਇਆਵਤੀ ਜੀ ਦਾ ਜਨਮ ਦਿਨ ਮਨਾਇਆ। ਬਾਈ ਬਈ ਕਿਉਂ ਬਈ? ਇੱਕ ਇੱਕ ਜਿਹੜਾ ਸੁਪਨਾ ਗੁਰੂਆਂ ਨੇ ਲਿਆ ਸੀ, ਆਪਣਾ ਰਾਜਾ ਪੈਦਾ ਕਰੋ। ਅਸੀਂ ਦੋ ਕੰਮ ਕਰਾਂਗੇ। ਨੰਬਰ ਇੱਕ, ਜਹਾਂ ਮਿਲੇ ਸਭਨ ਕੋ ਅੰਨ। ਨੰਬਰ ਦੋ, ਛੋਟ ਬੜੇ ਸਭ ਸਮ ਬਸੇ। ਇਹ ਦੋ ਕੰਮ ਜਿਹੜੇ ਗੁਰੂ ਰਵਿਦਾਸ ਜੀ ਨੇ ਸੁਪਨਾ ਲਿਆ ਸੀ, ਅੱਜ ਤੱਕ ਪੂਰੇ ਨਹੀਂ ਕਿਸੇ ਨੇ ਕੀਤੇ। ਜਿਹੜੇ ਦੋ ਕੰਮ ਬਾਬਾ ਸਾਹਿਬ ਅੰਬੇਡਕਰ ਪਾਰਲੀਮੈਂਟ ਵਿੱਚ ਕਹਿੰਦੇ ਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਕਿ ਪੋਲੀਟੀਕਲ ਤੌਰ ਤੇ ਬਰਾਬਰ ਹੋ ਗਏ, one man one vote one value, ਪਰ ਸਮਾਜਿਕ ਔਰ ਆਰਥਿਕ ਤੌਰ ਤੇ ਬਰਾਬਰ ਨਹੀਂ ਹੋ। ਸਮਾਜਿਕ ਤੌਰ ਤੇ ਅੱਜ ਵੀ ਰੁਤਬਾ ਪੈਰਾਂ ਦੀਆਂ ਜੁੱਤੀਆਂ ਆ, ਜਿਹੜਾ ਕਾਂਗਰਸ ਨੇ ਪਿਛਲੇ ਸਾਲ ਤੁਹਾਡੇ ਵਿੱਚੋਂ ਬਣੇ ਹਾਥੀ ਨੂੰ ਰੋਕਣ ਲਈ ਬਣੇ ਵਿਭੀਸ਼ਣ ਲਈ ਸ਼ਬਦ ਵਰਤੇ ਸੀ। ਕਿਹਦੇ ਲਈ? ਕਿਹਦੇ ਲਈ? ਪਤਾ ਕਿ ਭੁੱਲ ਗਏ? ਸਾਡਾ ਦਰਜਾ ਔਕਾਤ, ਆਮ ਆਦਮੀ ਪਾਰਟੀ ਦੀ ਹਕੂਮਤ ਬਣੀ, ਇੱਕ ਸੌ ਅਠੱਤਰ ਲਾਭ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਇੱਕ ਵੀ ਸ਼ਡਿਊਲ ਕਾਸਟ ਨਹੀਂ ਰੱਖਿਆ, ਇੱਕ ਵੀ ਓਬੀਸੀ ਨਹੀਂ ਰੱਖਿਆ। ਆਮ ਆਦਮੀ ਪਾਰਟੀ ਨੇ ਉੱਤਰ ਦਿੱਤਾ ਹਾਈ ਕੋਰਟ ਚ ਦਾਇਰ ਹੋਈ ਰਿਟ ਪਟੀਸ਼ਨ ਦਾ ਕਿ ਨਲਾਇਕ ਕੌਮਾਂ ਨੇ। ਸਾਡਾ ਦਰਜਾ ਕੀ ਹੈ? ਸਾਡਾ ਦਰਜਾ ਕੀ ਹੈ? ਅਸੀਂ ਕਹਿੰਦੇ ਦੇਸੀ ਘੇ ਖਾਣੇ ਵਾਲੇ ਲੋਕ ਹੈ। ਜੇ ਪੁੱਛੋ ਤੁਹਾਡੀਆਂ ਜ਼ਮੀਨਾਂ ਕਿੱਥੇ, ਕਹਿੰਦੇ ਹੈ ਨਹੀਂ। ਭੱਠੇ ਕਿੱਥੇ, ਹੈ ਨਹੀਂ। ਸ਼ੈਲਰ ਕਿੱਥੇ, ਹੈ ਨਹੀਂ। ਪੈਟਰੋਲ ਪੰਪ ਹੈ ਨਹੀਂ। ਵੱਡੇ ਸ਼ੋਰੂਮ ਹੈ ਨਹੀਂ। ਫੈਕਟਰੀ ਹੈ ਨਹੀਂ। ਮੈਰਿਜ ਪੈਲਸ ਹੈ ਨਹੀਂ। ਹੈ ਕੀ ਹੋਏ? ਪਚੱਤਰ ਸਾਲਾਂ 'ਚ ਸਾਡੇ ਕੋਲ ਹੈ ਕੀ ਆ? ਹੈ ਚਾਚਾ ਨੀਲਾ ਕਾਰਡ ਬਣਾ ਦੇ, ਹੈ ਚਾਚਾ ਮਨਰੇਗੇ ਵਾਲਾ ਕਾਰਡ ਬਣਾ ਦੇ। ਤੀਹ ਸਾਲ ਪਹਿਲਾਂ ਸਾਡੇ ਬਡਾਰੂ ਲੇਲੜੀ ਕੱਢਦੇ ਸੀ, ਹੈ ਚਾਚਾ ਪੀਲਾ ਕਾਰਡ ਬਣਾ ਦੇ। ਕੌਣ ਹੈ ਅਸੀਂ? ਪਚੱਤਰ ਸਾਲਾਂ 'ਚ ਦੇਸੀ ਘੇ ਖਾਣੇ ਵਾਲੇ, ਲੇਲੜੀਆਂ ਕੱਢਣ ਵਾਲੇ ਲੋਕ ਹੈ। ਸਾਨੂੰ ਇਹ ਗੱਲ ਬਹੁਜਨ ਸਮਾਜ ਨੂੰ ਸਮਝਾਉਣੀ ਪਏਗੀ। ਤੁਸੀਂ ਚੰਦ ਲੋਕਾਂ ਨੇ ਗੱਲ ਸਮਝੀ ਹੈ, ਤੁਸੀਂ ਚੰਦ ਲੋਕਾਂ ਨੇ ਇਸ ਗੱਲ ਨੂੰ ਗਲੀ ਗਲੀ ਲੈ ਕੇ ਜਾਣਾ ਔਰ ਲੋਕਾਂ ਦੀ ਅਣਖ ਜਗਾਣੀ ਹੈ। ਤੁਸੀਂ ਚੰਦ ਲੋਕ ਕੌਣ ਹੈ ਜਿਨ੍ਹਾਂ ਦੀ ਸਾਹਿਬ ਕਾਂਸ਼ੀ ਰਾਮ ਨੇ ਅਣਖ ਜਗਾਈ? ਉੱਤਰ ਪ੍ਰਦੇਸ਼ ਦੇ ਵਿੱਚ ਇਹ ਅਣਖ ਜਗਾਉਣ ਦਾ ਕੰਮ ਭੈਣ ਕੁਮਾਰੀ ਮਾਇਆਵਤੀ ਜੀ ਨੇ ਸਾਹਿਬ ਕਾਂਸ਼ੀ ਰਾਮ ਜੀ ਦੀ ਅਗਵਾਈ ਚ ਗਲੀ ਗਲੀ ਕੀਤਾ। ਪੰਦਰਾਂ ਸਾਲਾਂ ਚ ਪਹਿਲਾ ਰਾਜਾ ਪੈਦਾ ਕੀਤਾ। ਉੱਨੀ ਸੌ ਸਤੱਤਰ, ਅਠੱਤਰ ਚ ਬਾਮਸੇਫ, ਉੱਨੀ ਸੌ ਚੁਰਾਸੀ ਚ ਪਾਰਟੀ, ਉੱਨੀ ਸੌ ਪਚਾਨਵੇਂ ਤਿੰਨ ਜੂਨ ਇੱਕ ਸੌ ਪਚਾਸੀ ਬੀਸੀ ਤੋਂ ਬਾਅਦ ਆਪਣਾ ਰਾਜਾ ਬਣਿਆ। ਬਾਈ ਸੌ ਸਾਲਾਂ ਬਾਅਦ, ਬਾਈ ਸੌ ਸਾਲਾਂ ਬਾਅਦ ਭੈਣ ਕੁਮਾਰੀ ਮਾਇਆਵਤੀ। ਕਿਆ ਕੀਤਾ, ਕਿਆ ਕੀਤਾ ਭੈਣ ਜੀ ਨੇ? ਪਹਿਲਾ ਕੰਮ ਸੌ ਦਿਨਾਂ ਦੇ ਵਿੱਚ ਇੱਕ ਲੱਖ ਪੰਤਾਲੀ ਹਜ਼ਾਰ ਗੁੰਡਾ ਜੇਲ੍ਹ ਵਿੱਚ ਸੁੱਟਿਆ।
ਹਜ਼ਾਰਾਂ ਸਾਲਾਂ ਤੋਂ, ਬਾਈ ਸੌ ਸਾਲਾਂ ਤੋਂ ਸਾਡੇ ਤੇ ਜ਼ੁਲਮ ਅਤਿਆਚਾਰ ਹੋ ਰਿਹਾ। ਆਜ਼ਾਦੀ ਦੇ ਪਚੱਤਰ ਸਾਲਾਂ ਸਾਡੇ ਤੇ ਜ਼ੁਲਮ ਅਤਿਆਚਾਰ ਹੋ ਰਿਹਾ। ਥਾਣੇ ਕਚਹਿਰੀ ਜਾਂਦੇ ਆ, ਲੇਲੜੀਆਂ ਕੱਢਣੀਆਂ ਪੈਂਦੀਆਂ। ਲੈ ਚਾਚਾ, ਸਾਡਾ ਕਸੂਰ ਨਹੀਂ ਹੈਗਾ, ਤੁਹਾਡੇ ਤੇ ਪਰਚੇ ਦਰਜ ਹੋ ਜਾਂਦੇ, ਪੁਲਿਸ ਸੁਣਵਾਈ ਨਹੀਂ ਕਰਦੀ, ਵੀਹ ਵੀਹ ਗੇੜੇ ਮਾਰਨੇ ਪੈਂਦੇ ਆ, ਪੁਲਿਸ ਉਲਟੇ ਪਰਚੇ ਦਰਜ ਕਰਦੀ ਆ। ਭੈਣ ਕੁਮਾਰੀ ਮਾਇਆਵਤੀ ਜੀ ਨੇ ਲੋਕਾਂ ਨੂੰ ਕਿਹਾ ਸੀ, ਮੈਂ ਥਾਣੇ ਕਚਹਿਰੀ ਕੰਮ ਨਹੀਂ ਕਰਾਉਣ ਆਉਣਾ ਤੁਹਾਡੇ, ਆਪਣੀ ਸਰਕਾਰ ਬਣਾਓ, ਮੈਂ ਤੁਹਾਡੀਆਂ ਪੁਰਾਣੀਆਂ ਫਾਈਲਾਂ ਦਸ ਦਸ ਸਾਲ ਦੀਆਂ ਖੋਲ ਕੇ ਦੋਸ਼ੀਆਂ ਨੂੰ ਨੰਗੇ ਕਰੂੰਗੀ, ਸ਼ਰੇ ਬਾਜ਼ਾਰ ਜੁੱਤੀਆਂ ਮਾਰੂੰਗੀ ਸ਼ਰੇ ਬਾਜ਼ਾਰ, ਤੇ ਫਿਰ ਥਾਣੇ ਲਿਜਾ ਕੇ ਸੁੱਟੂਗੀ ਜੇਲ੍ਹ 'ਚ। ਤੇ ਭੈਣ ਜੀ ਦਾ ਰਾਜ ਆਇਆ, ਜ਼ੁਲਮ ਅਤਿਆਚਾਰ ਦੇ ਖਿਲਾਫ ਲੋਕ ਲਾਮਬੰਦ ਹੋਏ ਤੇ ਇੱਕ ਲੱਖ ਪੰਤਾਲੀ ਹਜ਼ਾਰ ਜੇਲ੍ਹ 'ਚ ਸੁੱਟਿਆ। ਫਿਰ ਭੈਣ ਮਾਇਆਵਤੀ ਨੇ ਅਗਲਾ ਕਾਨੂੰਨ ਬਣਾਇਆ ਕਿ ਇਹਨਾਂ ਲੋਕਾਂ ਨੇ ਕਦੀ ਜ਼ਮੀਨ ਦਾ ਮੂੰਹ ਨਹੀਂ ਦੇਖਿਆ, ਇਹ ਲੋਕ ਮਜ਼ਦੂਰੀ ਬਗਾਰੀ ਕਰਦੇ ਰਹੇ, ਲਿਪਦੀਆਂ ਛੱਤਦੀਆਂ ਰਹੀਆਂ ਇਹਨਾਂ ਦੀਆਂ ਦਾਦੀਆਂ ਨਾਨੀਆਂ, ਇਹ ਲੋਕ ਜ਼ਮੀਨ ਦੇ ਮਾਲਕ ਬਣਨੇ ਚਾਹੀਦੇ ਆ। ਭੈਣ ਕੁਮਾਰੀ ਮਾਇਆਵਤੀ ਜੀ ਨੇ ਪਾਰਟੀ ਦਾ ਨਾਰਾ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਤਿੰਨ ਤਿੰਨ ਕਿੱਲਿਆਂ ਦਾ ਟੱਕ ਬਣਾਇਆ ਤੇ ਘਰ ਭਰਤੀ ਗਰੀਬਾਂ ਨੂੰ ਦੇਣ ਦਾ ਕੰਮ ਕੀਤਾ। ਘਰ ਭਰਤੀ, ਗਰੀਬ ਜਾਤ ਨਹੀਂ ਦੇਖੀ, ਗਰੀਬ ਦੇਖਿਆ। ਆ ਬਸੀ ਪਠਾਣਾ ਦੇ ਤਿੰਨ ਜੱਟ, ਤਿੰਨੋਂ ਹੀ ਸਕੇ ਭਰਾ ਯੂਪੀ ਰਹਿੰਦੇ ਆ, ਕਦੀ ਆ ਜਿਓ ਮੇਰੇ ਨਾਲ ਬਸੀ ਪਠਾਣਾ, ਉਹਨਾਂ ਨੂੰ ਵੀ ਜ਼ਮੀਨ ਮਿਲੀ। ਗਿੱਲ ਹਲਕੇ 'ਚ ਮੰਦਿਰ ਦਾ ਪੁਜਾਰੀ ਬਾਹਮਣ ਹੈ ਗਰੀਬ, ਉਹ ਕਹਿੰਦਾ ਜਿੰਦਾ ਬਹਿਨ ਜੀ, ਜਿੰਦਾ ਦੇਵੀ ਹੈ ਬਹਿਨ ਜੀ ਮੇਰੀ, ਜਿੰਦਾ ਦੇਵੀ, ਤਿੰਨ ਕਿੱਲੇ ਉਸ ਬਾਹਮਣ ਨੂੰ ਵੀ ਮਿਲੇ। ਅਸੀਂ ਦੇਸੀ ਘੀ ਖਾਣੇ ਵਾਲੇ, ਸਾਡੀਆਂ ਚਾਚੀਆਂ ਤਾਈਆਂ, ਸਾਡੇ ਬੇਬੇ ਬਾਪੂ, ਗਲੀਆਂ ਕੌਣ ਹੈ ਜਿਹੜਾ ਗੰਦ ਦਾ ਟੋਕਰਾ ਲੈ ਕੇ ਤੁਰੇ ਹੋਆ? ਕੌਣ ਹੈ ਨੀਲੇ ਕਾਰਡ ਦੀਆਂ ਲਾਈਨਾਂ 'ਚ ਲੱਗਦੇ? ਸਾਡੀਆਂ ਮਾਵਾਂ ਧੀਆਂ ਨਹੀਂ? ਤੇ ਅਸੀਂ ਦੇਸੀ ਘੀ ਖਾਣੇ ਵਾਲੇ ਯਾਰ ਸਰਕਾਰ ਹੀ ਨਹੀਂ ਬਣਾਈ ਆਪਣੇ। ਅਸੀਂ ਕਹੇ ਚਾਚਾ ਫਿਰ ਚਾਰ ਚਾਰ ਮਰਲੇ ਵਾਲੇ ਪਲਾਟ ਕਟਾ ਦੋ ਤੇ ਇੱਕ ਸਰਪੰਚ ਨੂੰ ਕਹਿ ਕੇ ਹੈ ਲੈ ਲੜੀਆਂ। ਆਪਣਾ ਰਾਜਾ ਬਣਾਉਣਾ ਪਏਗਾ। ਭੈਣ ਕੁਮਾਰੀ ਮਾਇਆਵਤੀ ਜੀ ਨੇ ਸਰਕਾਰੀ ਠੇਕੇਦਾਰ, ਸੜਕ ਬਣਾਉਣ ਦਾ ਠੇਕਾ ਸੌ ਕਰੋੜ, ਪੁਲ ਬਣਾਉਣ ਦਾ ਠੇਕਾ ਪੰਜਾਹ ਕਰੋੜ, ਨੈਸ਼ਨਲ ਹਾਈਵੇ ਬਣਨਾ ਆ ਬਹਿਰਾਮ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਹਜ਼ਾਰ ਕਰੋੜ ਦਾ ਠੇਕਾ, ਬਿਲਡਿੰਗ ਬਣਨੀ ਸਰਕਾਰੀ ਡੀਸੀ ਦਫ਼ਤਰ ਬਣਨਾ ਹਜ਼ਾਰ ਕਰੋੜ ਦਾ ਠੇਕਾ, ਮੰਡੀਆਂ 'ਚ ਲਹਾਈ ਲਦਾਈ ਪੰਜਾਹ ਕਰੋੜ ਦਾ ਠੇਕਾ। ਤੇ ਤੁਹਾਡੇ ਠੇਕੇਦਾਰ ਕਿੱਥੇ ਆ ਬਈ? ਐਸਸੀ ਬੀਸੀ ਦੇ ਕਿੱਥੇ ਆ ਠੇਕੇਦਾਰ? ਕਿਉਂ ਨਹੀਂ ਜੰਮੇ ਸਾਡੇ? ਕਿਉਂਕਿ ਆਪਣਾ ਰਾਜਾ ਨਹੀਂ ਜਮਾਇਆ। ਭੈਣ ਕੁਮਾਰੀ ਮਾਇਆਵਤੀ ਨੇ ਸਰਕਾਰੀ ਟੈਂਡਰ ਭਰਨ ਵਾਲੇ ਪੱਚੀ ਪਰਸੈਂਟ ਸ਼ਡਿਊਲ ਕਾਸਟ ਲਈ ਰਿਜ਼ਰਵ ਕੀਤੇ, ਪੱਚੀ ਪਰਸੈਂਟ ਓਬੀਸੀ ਲਈ ਰਿਜ਼ਰਵ ਕੀਤੇ। ਉੱਤਰ ਪ੍ਰਦੇਸ਼ ਦੇ ਲੋਕਾਂ ਨੇ ਕਰੋੜਾਂ ਦੇ ਬਿਜ਼ਨਸਮੈਨ ਪੈਦਾ ਕੀਤੇ। ਭੈਣ ਮਾਇਆਵਤੀ ਨੇ ਕਿਹਾ ਬੈਂਕਾਂ ਨੂੰ ਕਰਜ਼ੇ ਦਿਓ ਇਹਨਾਂ ਨੂੰ, ਪੰਜਾਹ ਲੱਖ ਦਾ, ਇੱਕ ਕਰੋੜ ਦਾ, ਪੰਜ ਕਰੋੜ ਦਾ ਕਰਜ਼ਾ ਦਿਓ। ਸਰਕਾਰ ਗਰੰਟਰ, ਭੈਣ ਮਾਇਆਵਤੀ ਗਰੰਟਰ। ਬੈਨੀਵਾਲ ਸਾਹਿਬ ਛੋਟੀ ਜਿਹੀ ਦੁਕਾਨ, ਛੋਟੀ ਜਿਹੀ ਜਨਰੇਟਰ ਬਣਾਉਂਦੇ ਸੀ, ਪਤਾ ਨਹੀਂ ਬਿਜਲੀ ਦਾ ਕੀ ਬਣਾਉਂਦੇ ਸੀ। ਬੈਂਕ ਗਏ, ਕਰਜ਼ਾ ਮਿਲਿਆ, ਅੱਜ ਉੱਤਰਾਖੰਡ ਫੈਕਟਰੀ ਦੇ ਮਾਲਕ ਹੈ। ਦੱਸੋ ਬਈ, ਦੱਸੋ। ਵਿਪਲ ਕੁਮਾਰ ਜੀ ਜੁੱਤੀਆਂ ਦੀ ਦੁਕਾਨ ਸੀ, ਮੈਨੂੰ ਲੱਗਦਾ ਛੋਟੀ ਜਿਹੀ ਸ਼ਾਇਦ, ਅੱਜ ਅੱਜ ਦਸ ਦਸ ਮਸ਼ੀਨਾਂ ਜੁੱਤੀਆਂ ਬਣਾਉਂਦੀਆਂ ਆ। ਦੇਸੀ ਘੀ ਖਾਣੇ ਵਾਲੇ ਕਿਉਂ ਪਿੱਛੇ ਆ ਬਈ? ਹੈ ਚਾਚਾ, ਮੈਨੂੰ ਦੋ ਝੋਟੀਆਂ ਦਾ ਲੋਨ ਦਵਾ ਦੇਗਾ? ਹੈ ਚਾਚਾ, ਉਹ ਕਹਿੰਦਾ ਪਰਸੇਨੀਏ ਵੀਹ ਬੱਕਰੀਆਂ ਦਾ ਲੋਨ ਆਇਆ, ਭਰ ਦੇ। ਪਰਸੇਨੀਏ ਵੀਹ ਸੂਰਾਂ ਦਾ ਲੋਨ ਆਇਆ, ਸੌ ਮੁਰਗੀਆਂ ਦਾ ਲੋਨ ਆਇਆ। ਉਹ ਪੰਜਾਬ ਦੀ ਹਕੂਮਤ ਸਾਨੂੰ ਗੁਲਾਮ ਰੱਖਣਾ ਚਾਹੁੰਦੀ ਆ, ਤਾਂ ਨਹੀਂ ਜੰਮੇ ਸਾਡੇ ਧੀਆਂ ਪੁੱਤਾਂ ਕੋਲ ਭੱਠੇ, ਤਾਂ ਨਹੀਂ ਜੰਮੇ ਸਾਡੇ ਧੀਆਂ ਪੁੱਤਾਂ ਕੋਲ ਫੈਕਟਰੀਆਂ, ਤਾਂ ਨਹੀਂ ਜੰਮੀਆਂ ਸਾਡੇ ਧੀਆਂ ਪੁੱਤਾਂ ਕੋਲ ਮੈਰਿਜ ਪੈਲਸ। ਕਿਉਂ? ਕਿਉਂਕਿ ਲੇਲੜੀਆਂ ਕੱਢਦੇ ਰਹੇ ਚਾਚਿਆਂ ਦੀਆਂ। ਚਾਚਾ ਬਦਲ ਬਦਲ ਕੇ ਆਇਆ, ਕਦੀ ਕਾਂਗਰਸ ਦਾ ਚਾਚਾ ਆਇਆ, ਕਦੀ ਕਦੀ ਅਕਾਲੀਆਂ ਦਾ ਚਾਚਾ ਆਇਆ, ਕਦੀ ਫੁੱਲ ਵਾਲਾ ਚਾਚਾ ਆਇਆ। ਆ ਹੁਣ ਨਵੇਂ ਚਾਚੇ ਲੱਭ ਲੈ ਝਾੜੂ ਵਾਲੇ। ਹੈ ਚਾਚਾ, ਆ ਦੇਖੀ ਬਿੱਲ ਦੋ ਹਜ਼ਾਰ ਆ ਗਿਆ, ਦੇਖੀ ਕਿਤੇ ਮੇਰੀ ਛੇ ਸੌ ਯੂਨਿਟ ਮਾਫ ਹੋਈ ਕਿ ਨਹੀਂ ਹੋਈ? ਦੇਸੀ ਘੀ ਖਾਣੇ ਵਾਲੇ ਹੈ। ਇਹ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਸੁਣਾਈਆਂ, ਇਹ ਤੁਹਾਡੇ ਲਈ ਨਹੀਂ, ਕਿਉਂਕਿ ਤੁਸੀਂ ਜਾਣਦੇ ਆ। ਇਹ ਗੱਲਾਂ ਪਿੰਡ ਪਿੰਡ ਜਾ ਕੇ ਕਰਨੀਆਂ ਆ, ਇਹ ਗਲੀ ਗਲੀ ਜਾ ਕੇ ਕਰਨੀ ਆ, ਆਪਣੇ ਭੂਆ ਦੇ ਪਿੰਡ, ਆਪਣੀ ਮਾਸੀ ਦੇ ਪਿੰਡ, ਆਪਣੇ ਚਾਚੇ ਤਾਇਆਂ ਦੇ ਸੌਰੀ। ਜੇ ਤੁਸੀਂ ਕਰੋਗੇ, ਜਿੱਥੇ ਕਰ ਲਈ ਉੱਥੇ ਫੌਜ ਬਣਾ ਕੇ ਆਓ, ਪੰਜ ਮੈਂਬਰੀ, ਦਸ ਮੈਂਬਰੀ, ਪਾਰਟੀ ਦਾ ਪ੍ਰਧਾਨ ਨਾਲ, ਹਲਕੇ ਦਾ, ਹਲਕੇ ਦੀ ਟੀਮ ਨਾਲ, ਜਿੱਥੇ ਜਿੱਥੇ ਪਿੰਡਾਂ ਦੀ ਡਿਊਟੀ ਲਈ ਨਾਲ। ਭੈਣ ਕੁਮਾਰੀ ਮਾਇਆਵਤੀ ਜੀ ਨੇ ਸਾਰੀ ਉਮਰ ਇਹ ਕੰਮ ਕੀਤਾ, ਉਹਨਾਂ ਨੇ ਰਾਜ ਪੈਦਾ ਕੀਤਾ, ਇੱਕ ਵਾਰ ਨਹੀਂ ਚਾਰ ਚਾਰ ਵਾਰ। ਅਸੀਂ ਟੂਟੀ ਵਾਲੀ ਪੱਗ ਬੰਨ੍ਹ ਲਈ, ਐ ਫੌਗ ਮਾਰਿਆ ਛੱਡ ਕੇ ਲੱਤਾਂ ਪੈਰਾਂ ਤੱਕ, ਅੰਗੂਠਿਆਂ ਤੱਕ, ਤੇ ਸੋ ਤੇ ਲੀਡਰ ਆ ਗਏ ਆ। ਤੇ ਲੀਡਰ ਕਰਦੇ ਹੈ ਚਾਚਾ ਮੇਰਾ ਤੇ ਨੀਲਾ ਕਾਰਡ ਬਣਾ ਦਿਓ, ਭੂਆ ਦਾ ਰਹਿੰਦਾ ਆ। ਆਹ ਕਾਹ ਤਾਂ ਸਾਡੀ ਭੈਣ ਮਾਇਆਵਤੀ ਦਾ ਜਨਮ ਦਿਨ ਇੱਕ ਰਾਜੇ ਦਾ ਜਨਮ ਦਿਨ ਹੈ, ਬਹੁਜਨ ਸਮਾਜ ਦੇ ਰਾਜੇ ਦਾ ਜਨਮ ਦਿਨ ਹੈ। ਇਹ ਜਨਮ ਦਿਨ ਤੁਹਾਨੂੰ ਮੁਬਾਰਕ, ਇਹ ਜਨਮ ਦਿਨ ਤੁਹਾਨੂੰ ਲੱਖ ਲੱਖ ਵਾਰ ਮੁਬਾਰਕ। ਇਹ ਜਨਮ ਦਿਨ ਦਿੰਦਾ ਪ੍ਰੇਰਣਾ ਸਾਨੂੰ ਕਿ ਪੰਜਾਬ ਦੇ ਦੇਸੀ ਘੀ ਖਾਣੇ ਵਾਲੇ ਵੀ ਆਪਣਾ ਰਾਜਾ ਬਣਾਉਣ। ਤੁਹਾਡੇ 'ਚ ਖੜਾ ਹੈ, ਤੁਹਾਡੇ ਤੋਂ ਬਹੁਤ ਛੋਟਾ ਹੋਵਾਂਗਾ, ਪੱਲਾ ਅੱਡ ਕੇ ਬੇਨਤੀ ਕਰਨ ਆਇਆ। ਪੂਰੇ ਪੰਜਾਬ 'ਚ ਫੌਜ ਬਣ ਰਹੀ ਆ, ਆਪਣੇ ਆਪਣੇ ਹਲਕੇ ਦੀਆਂ ਫੌਜਾਂ ਤਿਆਰ ਕਰੋ।
ਰੋਜ਼ ਤਿੰਨ ਘੰਟੇ ਉੱਜੜੋ ਘਰ ਚੋਂ, ਰੋਜ਼ ਤਿੰਨ ਘੰਟੇ। ਮੈਂ ਆਪਣਾ ਸ਼ਡਿਊਲ ਦੱਸਿਆ, ਮੇਰਾ ਬੱਸਦੇ ਦਾ ਸ਼ਡਿਊਲ ਸੀ ਕਿ ਉੱਜੜੇ ਦਾ ਸ਼ਡਿਊਲ ਸੀ? ਮੈਂ ਆਪਣੀ ਤਰੀਕ ਦੱਸ, ਮੈਂ ਬੱਸਦਾ ਆ ਕਿ ਉੱਜੜਿਆ ਆ? ਗੁਰੂ ਰਵਿਦਾਸ ਜੀ ਬੱਸਦੇ ਸੀ ਕਿ ਉੱਜੜਿਓ ਸੀ? ਬਾਬਾ ਨਾਨਕ ਬੱਸਦਾ ਸੀ ਕਿ ਉੱਜੜਿਆ ਸੀ? ਦਸ਼ਮੇਸ਼ ਪਿਤਾ ਇਸ ਜੰਗ ਨੂੰ ਲੜਿਆ, ਬੱਸਦਾ ਸੀ ਕਿ ਉੱਜੜ ਗਿਆ? ਬਾਬਾ ਸਾਹਿਬ ਅੰਬੇਡਕਰ ਨੇ ਇਸ ਜੰਗ ਨੂੰ ਲੜਿਆ, ਸਾਹਿਬ ਕਾਂਸ਼ੀ ਰਾਮ ਨੇ ਜੰਗ ਨੂੰ ਲੜਿਆ, ਬੱਸਦੇ ਸੀ ਕਿ ਉੱਜੜੇ ਸੀ? ਬੱਸਦਿਆਂ ਦਾ ਰਾਜ ਨਹੀਂ ਆਉਣਾ। ਦਿਨ ਚ ਤਿੰਨ ਘੰਟੇ ਉੱਜੜਨਾ ਪਊ, ਦੋ ਘੰਟੇ, ਕਦੀ ਕਿਸੇ ਪਿੰਡ, ਕਦੀ ਕਿਸੇ ਪਿੰਡ। ਮੈਂ ਨਹੀਂ ਕਹਿੰਦਾ ਰਾਤ ਨੂੰ, ਰਾਤ ਨੂੰ ਪੇਠਾ ਕੇ ਘਰ ਲਾ ਲਓ, ਦੋ ਤਿੰਨ ਘੰਟੇ ਤਾਂ ਇਸ ਕੌਮ ਨੂੰ, ਇਸ ਅੰਦੋਲਨ ਨੂੰ ਦਿਓ, ਤੁਹਾਡਾ ਵੀ ਰਾਜ ਆਏਗਾ, ਤੁਹਾਡੇ ਵੀ ਧੀਆਂ ਪੁੱਤਾਂ ਕੋਲ ਭੱਠੇ ਆਉਣਗੇ, ਸ਼ੈਲਰ ਆਉਣਗੇ, ਪੈਟਰੋਲ ਪੰਪ ਆਉਣਗੇ। ਇਸ ਸੁਪਨੇ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਇਕੱਠੇ ਹੋ ਕੇ ਜੇ ਲੱਗਦਾ ਆ ਆਪਣਾ ਰਾਜ ਆ ਜਾਏ, ਉੱਤਰ ਪ੍ਰਦੇਸ਼ ਦੇ ਵਿੱਚ ਲੋਕਾਂ ਦਾ ਰਾਜ ਆਇਆ, ਲੋਕ ਅੱਜ ਗਿੱਧੇ ਭੰਗੜੇ ਪਾਉਂਦੇ ਆ, ਰਾਜਾ ਤੇ ਸਾਡਾ ਹੀ ਹੈ ਨਾ। ਮੈਨੂੰ ਪਤਾ ਲੱਗਿਆ ਤੁਸੀਂ ਸਾਡੇ ਤੋਂ ਪਹਿਲਾਂ ਪਹਿਲਾਂ ਭੰਗੜਾ ਪਾ ਲਿਆ। ਪਟਵਾਰੀ ਸਾਹਿਬ, ਤੁਹਾਡੇ ਤੋਂ ਵੀ ਪਹਿਲਾਂ ਹੀ ਪਾ ਲਿਆ ਇਹਨਾਂ ਨੇ ਨਾਲ ਚਾਉਣ ਪਵਾਏ। ਤੇ ਮਲਕੀਤ ਬਵੇਲੀ ਕਿੱਥੇ ਆ ਗਈ? ਤੇ ਆਪਾਂ ਹੁਣ ਮਿਲ ਜੁਲ ਕੇ ਖੁਸ਼ੀ ਮਨਾਉਣੀ ਹੈ। ਜਿਹੜੇ ਵੀਡੀਓ ਬਣਾਉਂਦੇ ਨੇ, ਦੋ ਚਾਰ ਜਣੇ ਉੱਪਰ ਚੜ੍ਹ ਜਾਓ ਵਿੱਚ, ਤਾਂ ਜੋ ਵਧੀਆ ਬਣੇ ਸਾਰਿਆਂ ਦੀ ਸੋਹਣੀ, ਔਰ ਬਣਾਣੇ ਵੀਹ ਵੀਹ ਤੀਹ ਤੀਹ ਸਕਿੰਟ ਦੇ ਕਲਿੱਪ ਆ। ਧੰਨਵਾਦ। ਜੈ ਭੀਮ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ आगे बढ़ो। ਧੰਨਵਾਦ।